ਆਤਮਿਕ ਸਰੂਪ ਹੈ। ਪਰ ਗਿਆਨ ਕਿਹਨੂੰ ਹੁੰਦਾ ਹੈ? ਜਿਹਦੇ ਤੇ ਗੁਰੂ ਦੀ ਕਿਰਪਾ ਹੋਵੇ। ਆਤਮ ਰਸ ਜੋ ਜਾਣੇ ਸੋ ਹੈ ਖਾਲਸ ਤੇ। ਜਿਹਨੂੰ ਆਤਮਿਕ ਰਸ ਆ ਗਿਆ ਉਹ ਹੈ ਖਾਲਸਾ। ਪ੍ਰਭ ਮੈਂ ਮੋ ਮੈਂ ਤਾਸ ਮੈਂ ਰੰਚਕ ਨਾਹੀ। ਉਹ ਪਰਮੇਸ਼ਰ ਦੇ ਵਿੱਚ ਅਭੇਦ ਹੈ ਜਿਹੜਾ ਖਾਲਸਾ ਹੈ, ਉਹਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਫਰਕ ਨਹੀਂ। ਗੁਰੂ ਕਿਰਪਾ ਕਰਨ ਤਾਂ ਸਾਨੂੰ ਸੋਝੀ ਪੈਂਦੀ ਹੈ, ਨਹੀਂ ਤਾਂ ਸੱਚ ਦੀ ਪਛਾਣ ਨਹੀਂ ਹੁੰਦੀ। ਸੱਚ ਜਿਹੜਾ ਹੈ ਉਹ ਗੁਰੂ ਦੀ ਕਿਰਪਾ ਦੇ ਨਾਲ ਪਛਾਣਿਆ ਜਾਂਦਾ ਹੈ। ਗੁਰਬਾਣੀ ਦਾ ਫਰਮਾਨ ਹੈ, ਸਾਲਾਹੀ ਸੱਚ ਸਲਾਹਣਾ, ਸੱਚ ਸੱਚਾ ਪੁਰਖ ਨਿਰਾਲਾ। ਸੱਚ ਸੇਵੀ ਸੱਚ ਮਨ ਵਸੈ, ਸੱਚ ਸੱਚਾ ਹਰ ਰਖਵਾਲੈ। ਸੱਚ ਸੱਚਾ ਜਿਨੀ ਅਰਾਧਿਆ, ਸੇ ਜਾਏ ਰਲੇ ਸੱਚ ਨਾਲੈ। ਜਿਹੜੇ ਸੱਚ ਨੂੰ ਅਰਾਧਦੇ ਨੇ, ਸੱਚ ਦੇ ਨਾਲ ਜੁੜਦੇ ਨੇ, ਉਹ ਸੱਚ ਦੇ ਵਿੱਚ ਰਲ ਜਾਂਦੇ ਨੇ, ਉਹੀ ਸੱਚ ਵਿੱਚ ਜਾਣਗੇ, ਮਿਲਣਗੇ। ਸੱਚ ਸੱਚਾ ਜਿਨੀ ਨਾ ਸੇਵਿਆ, ਸੇ ਮਨਮੁਖ ਮੂੜ ਬੇਤਾਲੇ। ਜਿਨ੍ਹਾਂ ਨੇ ਸੱਚ ਨੂੰ ਨਹੀਂ ਸੇਵਿਆ, ਸੱਚ ਦੀ ਪ੍ਰਾਪਤੀ ਨਹੀਂ ਕੀਤੀ, ਸੇ ਮਨਮੁਖ, ਉਹ ਮਨਮੁਖ ਨੇ, ਮੂਰਖ ਨੇ ਤੇ ਬੇਤਾਲੇ ਭਾਵ ਭੂਤ ਨੇ, ਜਿਨ੍ਹਾਂ ਸੱਚ ਦੀ ਪ੍ਰਾਪਤੀ ਨਹੀਂ ਕੀਤੀ, ਨਹੀਂ ਜੁੜੇ, ਸੱਚ ਨਹੀਂ ਸੇਵਿਆ, ਆਰਾਧਨਾ ਨਹੀਂ ਕੀਤੀ ਨਾਮ ਦੀ। ਗੁਰੂ ਕਿਰਪਾ ਕਰਨ ਕਦੀ ਵੀ ਘਾਟੇ ਦਾ ਸੌਦਾ ਨਹੀਂਗਾ ਜਿਹੜਾ ਸਿਮਰਨ ਕਰਦਾ ਹੈ। ਟੋਟਾ ਮੂਲ ਨਾ ਆਵਈ, ਲਾਹਾ ਹਰ ਭਾਵੈ ਸੋਏ। ਉਹਨੂੰ ਕਦੀ ਵੀ ਘਾਟਾ ਨਹੀਂ ਪੈਂਦਾ। ਟੋਟਾ ਮੂਲ ਨਾ ਆਵਈ, ਕਦੀ ਟੋਟਾ ਨਹੀਂ ਪੈਂਦਾ, ਕਦੀ ਘਾਟਾ ਨਹੀਂ ਪੈਂਦਾ। ਜਿਹੜਾ ਸਿਮਰਨ ਦੇ ਵਿੱਚ ਜੁੜ ਗਿਆ, ਗੁਰੂ ਦੀ ਕਿਰਪਾ ਹੋ ਗਈ ਜਿਹਦੇ ਉੱਤੇ, ਉਹਨੂੰ ਕਦੀ ਘਾਟਾ ਨਹੀਂ ਪਿਆ।